Dera Sacha Sauda ਦੇ ਸ਼ਰਧਾਲੂ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਨੂੰ ਅੱਗੇ ਵਧਾਉਂਦਿਆਂ ਹੋਇਆਂ 166 ਮਾਨਵਤਾ ਭਲਾਈ ਦੇ ਕਾਰਜਾਂ ਨੂੰ ਕਰਨ ਵਿੱਚ ਡਟੇ ਰਹਿੰਦੇ ਹਨ। ਇਹਨਾਂ ਕਾਰਜਾਂ ਵਿੱਚੋਂ ਇੱਕ ਕਾਰਜ ਹੈ ਅਮਰ ਸੇਵਾ, ਯਾਨੀ ਮਰਨ ਉਪਰੰਤ medical research ਦੇ ਲਈ ਮ੍ਰਿਤ ਸਰੀਰ ਨੂੰ ਮੈਡੀਕਲ ਕਾਲਜ ਨੂੰ ਦਾਨ ਕਰ ਦੇਣਾ। ਇਨਸਾਨੀਅਤ ਦਾ ਜਜ਼ਬਾ ਲਈ ਇਸ ਕਾਰਜ ਵਿੱਚ ਆਪਣਿਆਂ ਦੇ ਮਰਨ ਉਪਰੰਤ ਸਾਧ ਸੰਗਤ ਨਿਰੰਤਰ ਆਹੂਤੀ ਪਾ ਰਹੀ ਹੈ। ਇਸੇ ਕੜੀ ਦੇ ਵਿੱਚ ਸ਼ਨੀਚਰਵਾਰ ਨੂੰ ਇੱਕ ਹੋਰ ਨਾਮ ਬਲਾਕ ਕਲਿਆਣ ਨਗਰ ਦੇ ਪ੍ਰੀਤਨਗਰ ਗਲੀ ਨੰਬਰ 14 ਨਿਵਾਸੀ ਕਮਲਜੀਤ ਕੌਰ, ਉਮਰ 56 ਸਾਲ, ਪਤਨੀ ਕਾਲਾ ਸਿੰਘ ਦਾ ਵੀ ਜੁੜ ਗਿਆ ਹੈ। ਉਹਨਾਂ ਦੇ ਮ੍ਰਿਤ ਸਰੀਰ ਨੂੰ medical research ਦੇ ਲਈ ਉੱਤਰਾਖੰਡ ਦੇ ਦੇਹਰਾਦੂਨ ਸਥਿਤ Graphic Era Institute of Medical Sciences, Dhulkot, Chakrata Road, Dehradun ਦੇ ਵਿੱਚ ਦਾਨ ਕੀਤਾ ਗਿਆ। ਦੱਸ ਦਈਏ ਕਿ ਕਮਲਜੀਤ ਕੌਰ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਿਤ ਸਨ। ਉਹਨਾਂ ਦੇ ਮਰਨ ਉਪਰੰਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਤਰਫੋਂ ਉਹਨਾਂ ਦਾ ਮ੍ਰਿਤ ਸਰੀਰ ਸ਼ਨੀਚਰਵਾਰ ਨੂੰ medical research ਦੇ ਲਈ ਦਾਨ ਕੀਤਾ ਗਿਆ। ਇਸ ਤੋਂ ਪਹਿਲਾਂ ਪ੍ਰੀਤਨਗਰ ਗਲੀ ਨੰਬਰ 14 ਦੇ ਵਿੱਚ ਸੱਚਖੰਡ ਵਾਸੀ ਦੇ ਆਵਾਸ ਤੇ ਅਰਦਾਸ ਦਾ ਸ਼ਬਦ ਬੋਲ ਕੇ ਮ੍ਰਿਤ ਸਰੀਰ ਨੂੰ ਫੁੱਲਾਂ ਦੇ ਨਾਲ ਸ਼ਿੰਗਾਰੀ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ ਅਤੇ ਉਹਨਾਂ ਦੇ ਨਿਵਾਸ ਸਥਾਨ ਤੋਂ ਲੈ ਕੇ ਸ਼ਾਹ ਮਸਤਾਨ, ਸ਼ਾਹ ਸਤਨਾਮ ਜੀ ਧਾਮ ਅਤੇ ਮਾਨਵਤਾ ਭਲਾਈ ਕੇਂਦਰ ਡੇਰਾ ਸੱਚਾ ਸੌਦਾ Sirsa ਤੱਕ ਉਹਨਾਂ ਦੀ ਅੰਤਿਮ ਯਾਤਰਾ ਕੱਢੀ ਗਈ। ਇਸ ਦਰਮਿਆਨ ਰਾਸਤੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਸਾਧ ਸੰਗਤ ਅਤੇ ਆਮ ਜਨ ਨੇ ਐਂਬੂਲੈਂਸ ਤੇ ਫੁੱਲਾਂ ਦੀ ਵਰਖਾ ਕਰਕੇ ਦੇਹਦਾਨੀ ਨੂੰ ਸਿਜਦਾ ਕੀਤਾ। ਇਸ ਦੇ ਨਾਲ ਹੀ ਅੰਤਿਮ ਵਿਦਾਈ ਦੇ ਸਮੇਂ ਐਂਬੂਲੈਂਸ ਦੇ ਨਾਲ ਚੱਲ ਰਹੇ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੇ ਮਹਿਲਾ ਪੁਰਸ਼ ਸੇਵਾਦਾਰਾਂ ਨੇ "ਜਦ ਤੱਕ ਸੂਰਜ ਚਾਂਦ ਰਹੇਗਾ, ਦੇਹਦਾਨੀ ਕਮਲਜੀਤ ਕੌਰ ਤੇਰਾ ਨਾਮ ਰਹੇਗਾ, ਸ਼ਰੀਰਦਾਨੀ ਕਮਲਜੀਤ ਕੌਰ ਇੰਸਾਂ ਅਮਰ ਰਹੇ, ਅਮਰ ਰਹੇ" ਦੇ ਗਗਨ ਚੁੰਬੀ ਨਾਰੇ ਅਸਮਾਨ ਦੇ ਵਿੱਚ ਗੁੰਜਾ ਦਿੱਤੇ। ਬਾਅਦ ਵਿੱਚ ਡੇਰੇ ਦੇ ਮੁੱਖ ਗੇਟ ਤੋਂ ਸਮਸਤ ਸਾਧ ਸੰਗਤ ਅਤੇ ਪਰਿਵਾਰਕ ਮੈਂਬਰਾਂ ਨੇ ਇਲਾਹੀ ਨਾਰਾ "ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ" ਲਗਾ ਕੇ ਸ਼ਰੀਰਦਾਨੀ ਨੂੰ ਸੈਲੂਟ ਕਰਕੇ ਮੈਡੀਕਲ ਕਾਲਜ ਦੇ ਲਈ ਰਵਾਨਗੀ ਦਿੱਤੀ। ਇਸ ਦੇ ਨਾਲ ਹੀ ਖਾਸ ਗੱਲ ਇਹ ਰਹੀ ਕਿ ਸੱਚਖੰਡ ਵਾਸੀ ਦੀ ਅੰਤਿਮ ਵਿਦਾਈ ਦੇ ਸਮੇਂ ਡੇਰਾ ਸੱਚਾ ਸੌਦਾ ਦੀ ਬੇਟਾ ਬੇਟੀ ਇੱਕ ਸਮਾਨ ਸਿੱਖਿਆ ਨੂੰ ਅੱਗੇ ਵਧਾਉਂਦਿਆਂ ਹੋਇਆਂ ਸ਼ਰੀਰਦਾਨੀ ਦੀ ਬੇਟੀ ਗੁਰਪ੍ਰੀਤ ਕੌਰ ਇੰਸਾਂ ਨੇ ਉਹਨਾਂ ਦੀ ਅਰਥੀ ਨੂੰ ਮੋਢਾ ਦੇ ਕੇ ਸਮਾਜ ਨੂੰ ਇੱਕ ਸਸ਼ਕਤ ਸੰਦੇਸ਼ ਦਿੱਤਾ। ਬੇਟੀ ਗੁਰਪ੍ਰੀਤ ਕੌਰ ਨੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਆਭਾਰ ਜਤਾਉਂਦਿਆਂ ਹੋਇਆਂ ਕਿਹਾ ਕਿ ਪੂਜਨੀ ਗੁਰੂ ਜੀ ਦੀਆਂ ਪਵਿੱਤਰ ਸਿੱਖਿਆਵਾਂ ਦੀ ਬਦੌਲਤ ਹੀ ਉਹਨਾਂ ਨੂੰ ਅੱਜ ਆਪਣੀ ਮਾਤਾ ਦੀ ਅਰਥੀ ਨੂੰ ਮੋਢਾ ਦੇਣ ਦਾ ਸੁਭਾਗਿਆ ਪ੍ਰਾਪਤ ਹੋਇਆ ਹੈ।
धन धन सतगुरु तेरा ही आसरा। कमलजीत कौर इंसां निवासी प्रीतनगर गली नंबर 14, इनका पार्थिव शरीर मेडिकल कॉलेज देहरादून भेजा जा रहा है जी। ये बहन जी कल मालिक के चरणों में सचखंड जा विराजी थी और इन्होंने पहले ही फार्म भरा हुआ था कि मरणोपरांत मेरा शरीर दान कर दिया जाए। और इनकी बेटी है गुरप्रीत कौर इंसां, इन्होंने अपने सतगुरु के पावन वचनों पे चल के ये महान कार्य किया है और आज इनका बहन कमलजीत कौर इंसां का जो शरीर है, पार्थिव शरीर मेडिकल कॉलेज देहरादून भेजा जा रहा है जी। धन धन सतगुरु तेरा ही है।
ऐसे परिवार के बारे में क्या कहना चाहोगे?
धन्य ऐसे परिवार, धन्य है ऐसे इंसानियत के लिए जो काम आते हैं। ये जीते जी इंसानियत के भलाई के कार्य करते ही करते हैं और मरणोपरांत भी ये बहुत बड़ा महान कार्य है जो कि इंसानियत की सृष्टि के भलाई के लिए बहुत बड़ा काम है। धन्य ऐसे परिवार जो कि अपने सतगुरु के पावन वचनों पे चलते हैं जी।
गुरप्रीत इंसां। ये शिक्षा हमें हमारे गुरुजी संत डॉक्टर गुरमीत MS जी ने दी है। हमेशा उन्होंने हमें भलाई कार्य पे ही चलने के लिए कहा है और उनके ही वचनों के अनुसार हमने बॉडी डोनेट किया है जो कि इंसानियत की सेवा में लगेगी। ये medical research में लेके जाया जाएगा मेडिकल कॉलेज देहरादून में। इसके ऊपर नई नई बीमारियों के लिए जांच की जाएगी ताकि आने वाली बीमारियों से हम टैकल कर सकें आने वाले समय में और इससे सारी दुनिया का भला हो सके।